ਬੀਜੇਪੀ ਦੀ ਜਿਹੜੀ ਕੇਂਦਰ ਸਰਕਾਰ ਹੈ, ਉਹ ਪੰਜਾਬ ਵਿਰੋਧੀ ਹੈ, ਪੰਜਾਬ ਦੇ ਹੱਕਾਂ ਨੂੰ ਮਾਰ ਰਹੀ ਹੈ, ਪੰਜਾਬ ਨੂੰ ਲੁੱਟ ਰਹੀ ਹੈ, ਪਾਣੀਆਂ ਤੇ ਡਾਕਾ ਮਾਰ ਰਹੀ ਹੈ। ਡੈਮ ਸੇਫਟੀ ਐਕਟ ਕੇਂਦਰ ਸਰਕਾਰ ਨੇ ਬਣਾਇਆ, ਰਾਸ਼ਟਰਪਤੀ ਜੀ ਨੇ ਮਾਨਤਾ ਦਿੱਤੀ ਹੈ। ਉਹਦੇ ਵਿੱਚ ਜਦੋਂ ਪਾਸ ਹੋਇਆ ਤਾਂ ਸਾਡਾ ਮੁੱਖ ਮੰਤਰੀ ਜਿਹੜਾ ਅੱਜ ਦਾ ਭਗਵੰਤ ਮਾਨ ਜੀ ਉੱਥੇ ਮੈਂਬਰ ਸੀ। ਸਾਡਾ ਮੁੱਖ ਮੰਤਰੀ ਕੇਂਦਰ ਸਰਕਾਰ ਦਾ ਪਿੱਠੂ ਬਣਿਆ ਹੋਇਆ ਹੈ।
ਚੁੱਪ ਰਹੋ ਜੀ, ਚੁੱਪ ਰਹੋ। 27 ਦੀ ਤਿਆਰੀ ਆਰੰਭ ਦਿੱਤੀ ਹੈ, ਜੁਆਇਨਿੰਗਾਂ ਸ਼ੁਰੂ ਹੋ ਗਈਆਂ।
ਨਹੀਂ, ਐਸੀ ਤਿਆਰੀ ਨਹੀਂ ਬੰਨੀ। ਸੁਭਾਵਿਕ ਹੀ ਹੋ ਰਿਹਾ ਹੈ ਕਿ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਲੋਕ ਔਰ ਬੜੇ ਮਹੱਤਵਪੂਰਨ ਲੀਡਰ ਛੱਡ ਕੇ ਕਾਂਗਰਸ ਵੱਲ ਆ ਰਹੇ ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਹਲਕਾ ਚਮਕੌਰ ਸਾਹਿਬ ਦੇ ਵਿੱਚ ਅਕਾਲੀ ਦਲ ਦੇ ਜਿਹੜੇ ਮੇਨ ਥੰਮ ਸੀਗੇ, ਜਿਨ੍ਹਾਂ 'ਚ ਨਰਿੰਦਰ ਸਿੰਘ ਮਾਵੀ ਜੀ ਚੇਅਰਮੈਨ ਰਹੇ ਆ ਰੋਪੜ ਬਲਾਕ ਸੰਮਤੀ ਦੇ ਅਕਾਲੀ ਦਲ ਵੱਲੋਂ, ਆਪਣੇ ਪਿੰਡ ਦੇ ਕਈ ਵਾਰ ਸਰਪੰਚ ਰਹੇ। ਮੋਹਰ ਜੀ, ਇਹਨਾਂ ਦੀ ਵਾਈਫ ਸਰਪੰਚ ਰਹੇ। ਅਕਾਲੀ ਦਲ ਦੇ ਇੰਚਾਰਜ ਹੈ ਮਹਿਲਾ ਵਿੰਗ ਦੇ ਤੇ ਚਮਕੌਰ ਸਾਹਿਬ ਦੇ। ਇਸੇ ਤਰ੍ਹਾਂ ਸਾਡੇ ਬਹੁਤ ਸਾਰੇ ਪਿੰਡਾਂ ਦੇ ਅੱਜ ਸਾਬਕਾ ਤੇ ਮੌਜੂਦਾ ਸਰਪੰਚ, ਜਿਵੇਂ ਕਿ ਸਰਬਜੀਤ ਸਿੰਘ ਜੀ ਤੇ ਕਈ ਪਿੰਡਾਂ ਦੇ ਸਰਪੰਚ ਅੱਜ ਜੁਆਇਨ ਕੀਤੇ। ਅਕਾਲੀ ਦਲ ਦੀ ਜਿਹੜੀ ਮੇਨ ਟੀਮ ਸੀ ਇਸ ਏਰੀਏ ਦੀ, ਉਹ ਸਾਨੂੰ ਅੱਜ ਜੁਆਇਨ ਕੀਤਾ ਹੈ। ਮੈਂ ਇਹਨਾਂ ਦਾ ਬਹੁਤ ਸਵਾਗਤ ਕਰਦਾ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਪਾਰਟੀ ਦੇ ਵਿੱਚ, ਇਲਾਕੇ ਦੇ ਵਿੱਚ ਤੁਹਾਨੂੰ ਪੂਰਾ ਮਾਣ ਆਦਰ ਦਿੱਤਾ ਜਾਏਗਾ। ਧੰਨਵਾਦ।
ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ ਕੱਲ੍ਹ ਪਾਣੀਆਂ ਦੇ ਮੁੱਦੇ ਨੂੰ ਲੈ ਕੇ, ਤੁਸੀਂ ਵੀ ਮੁੱਖ ਮੰਤਰੀ ਰਹੇ ਹੋ, ਕੀ ਲੱਗਦਾ ਹੈ ਸੈਸ਼ਨ ਦਾ ਕਿੰਨਾ ਫਾਇਦਾ ਪੰਜਾਬ ਨੂੰ ਹੋਣ ਵਾਲਾ ਹੈ?
ਜਿਹੜੇ ਰੈਜੂਲੇਸ਼ਨ ਕੀਤੇ ਜਾਂਦੇ, ਇਹਨਾਂ ਦਾ ਕੋਈ ਫਾਇਦਾ ਫੂਦਾ ਨਹੀਂ ਹੁੰਦਾ। ਔਰ ਮੈਂ ਇਸ ਗੱਲ ਤੇ ਹੈਰਾਨ ਹੈ ਕਿ ਕੱਲ੍ਹ ਸਾਡਾ ਮੁੱਖ ਮੰਤਰੀ ਕਾਂਗਰਸ ਨੂੰ ਹੀ ਭੰਡੀ ਗਿਆ। ਇੱਕ ਤਾਂ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਬੀਜੇਪੀ ਦੀ ਜਿਹੜੀ ਕੇਂਦਰ ਸਰਕਾਰ ਹੈ, ਉਹ ਪੰਜਾਬ ਵਿਰੋਧੀ ਹੈ, ਪੰਜਾਬ ਦੇ ਹੱਕਾਂ ਨੂੰ ਮਾਰ ਰਹੀ ਹੈ, ਪੰਜਾਬ ਨੂੰ ਲੁੱਟ ਰਹੀ ਹੈ, ਪਾਣੀਆਂ ਤੇ ਡਾਕਾ ਮਾਰ ਰਹੀ ਹੈ। ਜਿਹੜਾ 2021 ਦੇ ਵਿੱਚ ਡੈਮ ਸੇਫਟੀ ਐਕਟ ਕੇਂਦਰ ਸਰਕਾਰ ਨੇ ਬਣਾਇਆ, ਜਦੋਂ ਸਾਡੀ ਸਰਕਾਰ ਗਈ ਹੈ, ਐਨ ਉਸ ਸਮੇਂ ਦਸੰਬਰ ਦੇ ਵਿੱਚ ਉਹ ਰਾਜ ਸਭਾ ਦੇ ਵਿੱਚ ਪਾਸ ਹੋਇਆ ਤੇ ਨਾਲ ਹੀ ਦਸੰਬਰ ਦੇ ਵਿੱਚ ਜਦੋਂ ਇਲੈਕਸ਼ਨ ਕੋਡ ਲੱਗ ਗਿਆ ਤਾਂ ਉਸ ਨੂੰ ਰਾਸ਼ਟਰਪਤੀ ਜੀ ਨੇ ਮਾਨਤਾ ਦਿੱਤੀ ਹੈ। ਉਹਦੇ ਵਿੱਚ ਜਦੋਂ ਪਾਸ ਹੋਇਆ ਤਾਂ ਸਾਡਾ ਮੁੱਖ ਮੰਤਰੀ ਜਿਹੜਾ ਅੱਜ ਦਾ ਭਗਵੰਤ ਮਾਨ ਜੀ ਉੱਥੇ ਮੈਂਬਰ ਸੀ, ਉਸ ਨੇ ਪੰਜਾਬ ਦੇ ਹਿੱਤਾਂ ਨੂੰ ਲੁੱਟਦੇ ਹੋਏ ਮੂਕ ਦਰਸ਼ਕ ਬਣ ਕੇ ਦੇਖਿਆ, ਉਹਦਾ ਵਿਰੋਧ ਨਹੀਂ ਕੀਤਾ। ਉਸ ਤੋਂ ਬਾਅਦ ਉਸ ਐਕਟ ਦੇ ਰਾਹੀਂ ਜਿਹੜਾ ਪੂਰਾ ਕੰਟਰੋਲ ਹੈ ਭਾਖੜਾ ਡੈਮ ਦਾ ਉਹ ਕੇਂਦਰ ਸਰਕਾਰ ਲੈ ਰਹੀ ਹੈ। ਉਸ ਤੋਂ ਬਾਅਦ ਉਹਨਾਂ ਨੇ ਸੈਂਟਰਲ ਡੈਮ ਅਥਾਰਟੀ ਬਣਾ ਲਈ ਹੈ, ਡੈਮ ਸੇਫਟੀ ਅਥਾਰਟੀ ਕੇਂਦਰ ਦੇ ਵਿੱਚ। ਤੇ ਕਾਨੂੰਨ ਦੇ ਵਿੱਚ ਇੱਕ ਮੱਦ ਇਹ ਹੈ ਕਿ ਸਟੇਟ ਵੀ ਇੱਕ ਕਮੇਟੀ ਬਣਾਵੇ ਡੈਮ ਸੇਫਟੀ ਵਾਸਤੇ। ਚਾਹੀਦਾ ਤਾਂ ਇਹ ਸੀ ਕਿ ਸਾਡੀ ਮੌਜੂਦਾ ਸਰਕਾਰ ਪਾਵਰ ਵਿੱਚ ਆਉਣ ਦੇ ਨਾਲ ਲੱਗਦੀ ਉਸ ਕਾਨੂੰਨ ਨੂੰ ਸੁਪਰੀਮ ਕੋਰਟ ਦੇ ਵਿੱਚ ਉਹ ਉਸ ਦੇ ਖਿਲਾਫ ਜਾਂਦੀ, ਚੈਲੰਜ ਕਰਦੀ ਕਾਨੂੰਨ ਨੂੰ, ਜਿਹੜਾ ਕਿ ਗਲਤ ਬਣਿਆ। ਸਟੇਟ ਲਿਸਟ ਵਿੱਚ ਹੈ ਇਹ ਕੰਮ ਡੈਮ ਦਾ, ਐਗਰੀਕਲਚਰ ਦਾ, ਇਰੀਗੇਸ਼ਨ ਦਾ। ਇਹ ਕੇਂਦਰ ਸਰਕਾਰ ਕਾਨੂੰਨ ਬਣਾ ਨਹੀਂ ਸੀ ਸਕਦੀ, ਉਹਨਾਂ ਨੇ ਧੱਕਾ ਕੀਤਾ। ਲੇਕਿਨ ਪੰਜਾਬ ਸਰਕਾਰ ਨੇ ਉਸ ਨੂੰ ਚੈਲੰਜ ਕਰਨ ਦੀ ਬਜਾਏ ਉਹਨੂੰ ਮੰਨਦੇ ਹੋਏ ਇੱਕ ਕਮੇਟੀ ਸਟੇਟ ਦੀ ਵੀ ਬਣਾਤੀ ਸੈਂਟਰ ਦੇ ਨਾਲ, ਜਿਹਦੇ ਨਾਲ ਕੰਪਲੀਟ ਕੰਟਰੋਲ ਹੈ ਜਿਹੜਾ ਉਹ ਕੇਂਦਰ ਦਾ ਹੋ ਗਿਆ। ਉਹ ਜਦ ਮਰਜ਼ੀ ਜਿੰਨੀ ਮਰਜ਼ੀ ਚੂੜੀ ਮਰੋੜੇ। ਔਰ ਇੰਨੀਆਂ ਪਾਵਰਾਂ ਸੈਂਟਰਲ ਡੈਮ ਸੇਫਟੀ ਕਮੇਟੀ ਨੂੰ ਦਿੱਤੀਆਂ ਕਿ ਪਾਰਲੀਮੈਂਟ ਵਿੱਚ ਵੀ ਜਾਣ ਦੀ ਲੋੜ ਨਹੀਂ, ਉਹ ਜੋ ਮਰਜ਼ੀ ਕਰ ਸਕਦੇ। ਅਸਲ ਦੇ ਵਿੱਚ ਪਹਿਲਾਂ ਤਾਂ ਜਿਹੜੀ ਲੜਾਈ ਚੱਲ ਰਹੀ ਸੀ ਚੱਲ ਹੀ ਰਹੀ ਸੀ, ਜਿਹਨੇ ਜੋ ਕਰਿਆ ਉਹ ਸਭ ਨੂੰ ਪਤਾ ਹੈ। ਤੇ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਸਾਡੇ ਤੱਕ ਕਾਂਗਰਸ ਪਾਰਟੀ ਨੇ ਪੂਰੀ ਲੜਾਈ ਲੜੀ ਹੈ, ਅੱਜ ਤੱਕ ਪਾਣੀ ਜਾਣ ਨਹੀਂ ਦਿੱਤਾ। ਲੇਕਿਨ ਆਹ ਜਿਹੜਾ ਮੁੱਖ ਮੰਤਰੀ ਵਾਲੀ ਸਰਕਾਰ ਆਈ ਹੈ, ਕਿਉਂਕਿ ਕੇਜਰੀਵਾਲ ਹਰਿਆਣੇ ਦੇ ਹੈ, ਇਹਨਾਂ ਨੇ ਅੰਦਰ ਖਾਤੇ ਪੂਰਾ ਡਾਕਾ ਮਰਵਾਤਾ ਪੰਜਾਬ ਦੇ ਪਾਣੀਆਂ ਦੇ ਉੱਪਰ। ਡੈਮ ਸੇਫਟੀ ਐਕਟ ਪੰਜਾਬ ਦੇ ਵਿੱਚ ਲਾਗੂ ਕਰਾਤਾ, ਨੈਸ਼ਨਲ ਜਿਹੜੀ ਡੈਮ ਸੇਫਟੀ ਅਥਾਰਟੀ ਹੈ ਉਹਨੂੰ ਲਾਗੂ ਕਰਾਤਾ ਤੇ ਨਾਲ ਹੀ ਇੱਥੇ ਕਮੇਟੀ ਬਣਾ ਕੇ ਜਿਹੜਾ ਕਾਨੂੰਨ ਹੈ ਉਹਨੂੰ ਪੂਰੀ ਮਾਨਤਾ ਦਿੱਤੀ। ਮੈਂ ਫੇਰ ਕਹਿਣਾ ਕਿ ਇਸ ਐਕਟ ਦੇ ਖਿਲਾਫ ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਜਾਣਾ ਚਾਹੀਦਾ ਤੇ ਹਰ ਹੀਲਾ ਕਰਨਾ ਚਾਹੀਦਾ। ਸਾਡੇ ਪਾਸ ਪਾਣੀ ਨਹੀਂ ਹੈ। ਅਸੀਂ ਸੁਪਰੀਮ ਕੋਰਟ ਨੂੰ ਕਨਵਿੰਸ ਕੀਤਾ ਕਿ ਸਾਡੇ ਕੋਲ ਉਹਨਾਂ ਹਾਲਾਤਾਂ ਦੇ ਨਾਲੋਂ ਅੱਜ ਦੇ ਹਾਲਾਤ ਡਿਫਰੈਂਟ ਹੋ ਗਏ ਹੈ। ਹੁਣ ਸਾਡੇ ਪਾਸ ਦੇਣ ਨੂੰ ਹੀ ਪਾਣੀ ਨਹੀਂ ਹੈ, ਹੌਲੀ ਹੌਲੀ ਸਾਡੇ ਪਾਸ ਪੀਣ ਨੂੰ ਨਹੀਂ ਬਚਣਾ। ਇਸ ਕਰਕੇ ਅਸੀਂ ਇੱਕ ਵੀ ਬੂੰਦ ਹੈ ਜਿਹੜੀ ਉਹ ਪਾਣੀ ਦੀ ਨਹੀਂ ਦੇ ਸਕਦੇ।
ਜਿਹੜਾ ਕਿਸਾਨਾਂ ਨੂੰ ਹੁਣ ਇਹਨਾਂ ਨੇ ਕਿਹਾ ਵੀ ਧਰਨਾ ਨਹੀਂ ਲਾਉਣ ਦੇਣਾ ਕਿਸਾਨਾਂ ਨੂੰ, ਉਹਨਾਂ ਨੂੰ ਫੜ ਰਹੇ ਆ, ਘਰਾਂ 'ਚ ਬੈਠਿਆਂ ਨੂੰ ਨਜ਼ਰਬੰਦ ਕੀਤਾ ਕਿਸਾਨਾਂ ਨੂੰ।
ਇਹ ਇੱਕ ਸਾਜ਼ਿਸ਼ ਹੈ। ਸਾਡਾ ਮੁੱਖ ਮੰਤਰੀ ਕੇਂਦਰ ਸਰਕਾਰ ਦਾ ਪਿੱਠੂ ਬਣਿਆ ਹੋਇਆ ਹੈ। ਉਹਨਾਂ ਨੇ ਪੰਜਾਬ ਦੇ ਹਾਲਾਤ ਖਰਾਬ ਕਰਨ 'ਚ ਕੋਈ ਕਸਰ ਨਹੀਂ ਛੱਡੀ। ਪੰਜਾਬ ਦੇ ਪਾਣੀਆਂ ਪਰ ਡਾਕਾ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਪੂਰੀ ਕਰ ਲਈ ਹੈ ਤੇ ਮੁੱਖ ਮੰਤਰੀ ਸਾਡੀ ਪੰਜਾਬ ਸਰਕਾਰ ਨੇ ਉਹਨਾਂ ਦੀ ਸਪੋਰਟ ਕੀਤੀ ਹੈ। ਤੇ ਅਗਲੀ ਸਾਜ਼ਿਸ਼ ਇਹ ਹੈ ਕਿ ਇਹਨਾਂ ਨੂੰ ਕੁੱਟੋ ਵੀ, ਇਹਨਾਂ ਨੂੰ ਲੁੱਟੋ ਵੀ ਆ, ਰੋਣ ਵੀ ਨਾ ਦਿਓ ਤੇ ਧਰਨੇ ਵੀ ਨਹੀਂ ਲਾਉਣ ਦੇਣੇ। ਤੁਸੀਂ ਧਰਨੇ ਲਾਓਗੇ ਤਾਂ ਤੁਹਾਨੂੰ ਅੰਦਰ ਕਰਾਂਗੇ। ਦਬਕੇ ਮਾਰਨ 'ਚ ਕੋਈ ਕਸਰ ਨਹੀਂ ਛੱਡੀ, ਪੂਰੇ ਦਬਕੇ ਮਾਰਤੇ ਹੈ ਕਿ ਜਿਹੜਾ ਧਰਨੇ ਲਾਊਗਾ ਅਸੀਂ ਠੋਕਾਂਗੇ।
ਕਾਂਗਰਸ ਪਾਰਟੀ
ਹੁਣ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਇੱਕ ਜਿਹੜਾ ਅੱਜ ਤੋਂ ਨਹੀਂ, ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਔਰ ਜਿਹੜੇ ਵੀ ਦੇਸ਼ ਵਿੱਚ ਲੋਕਤੰਤਰ ਹੈ, ਉੱਥੇ ਪ੍ਰਕਿਰਿਆ ਹੈ ਕਿ ਜਿਹੜੇ ਨਾਗਰਿਕ ਹੈ ਉਹ ਪ੍ਰੋਟੈਸਟ ਕਰ ਸਕਦੇ ਹੈ, ਲੇਕਿਨ ਇੱਥੇ ਡਿਕਟੇਟਰਸ਼ਿਪ ਹੋ ਗਈ ਹੈ ਕਿ ਤੁਸੀਂ ਪ੍ਰੋਟੈਸਟ ਵੀ ਨਹੀਂ ਕਰ ਸਕਦੇ। ਸੋ ਇਹ ਬਿਲਕੁਲ ਹੀ ਗਲਤ, ਲੋਕਤੰਤਰ ਦੇ ਖਿਲਾਫ ਗੱਲਾਂ ਇਹ ਜਿਹੜੀ ਮੌਜੂਦਾ ਸਰਕਾਰ ਕਰ ਰਹੀ ਹੈ।
ਸਰ, ਇੱਕ ਜਿਹੜਾ ਪਹਿਲਗਾਮ ਹਮਲਾ ਹੋਇਆ, ਉਹਨੂੰ 2 ਹਫ਼ਤੇ ਹੋ ਚੁੱਕੇ ਆ।
ਇਹ ਬਾਅਦ ਚ ਗੱਲ ਕਰਦੇ।
ਸਰ, ਕਾਂਗਰਸ ਪਾਰਟੀ ਦਾ ਹੁਣ ਕਿਸਾਨਾਂ ਦੇ ਪ੍ਰਤੀ ਕਿਆ ਰੁਖ ਹੈ?
ਐਸੀ ਹਰ ਹਾਲਤ ਦੇ ਵਿੱਚ ਕਿਸਾਨੀ ਮੰਗਾਂ ਦੇ ਨਾਲ ਹੈ। ਮੈਂ ਚੇਅਰਮੈਨ ਹੈ ਸਟੈਂਡਿੰਗ ਕਮੇਟੀ ਪਾਰਲੀਮੈਂਟ ਦਾ, ਜਿਹਦੇ ਵਿੱਚ 30 ਮੈਂਬਰ ਹੈ, ਮੈਂਬਰ ਪਾਰਲੀਮੈਂਟ 30 ਹੈ। ਅਸੀਂ ਪਾਸ ਕੀਤਾ ਹੈ ਕਿ ਕਿਸਾਨਾਂ ਨੂੰ ਐਮਐਸਪੀ ਲੀਗਲ ਗਰੰਟੀ ਹੋਣੀ ਚਾਹੀਦੀ ਹੈ। ਅਸੀਂ ਪਾਸ ਕੀਤਾ ਹੈ ਕਿ ਕਿਸਾਨਾਂ ਦੀ ਜਦੋਂ ਫਸਲ ਕੱਟੀ ਜਾਂਦੀ ਹੈ, ਉਹ ਬਾਅਦ ਵਿੱਚ ਅੱਗ ਲਾਉਂਦੇ ਹੈ, ਉਹ ਅੱਗ ਨਾ ਲਾਉਣ, ਇਸ ਕਰਕੇ ਉਹਨਾਂ ਨੂੰ ਜਿਹੜੀ ਪਰਾਲੀ ਹੈ ਇਕੱਠੀ ਕਰਨ ਵਾਸਤੇ 1000 ਰੁਪਇਆ ਪ੍ਰਤੀ ਕੁਇੰਟਲ ਨੇ, 100 ਰੁਪਇਆ ਪ੍ਰਤੀ ਕੁਇੰਟਲ ਉਹਨਾਂ ਨੂੰ ਐਮਐਸਪੀ ਦੇ।